ਗਾਂਧੀ ਦੇ ਗੁਆਚੇ ਬਾਂਦਰ ਤਾਂ ਲੱਭ ਗਏ, ਪਰ ਬਾਂਦਰ ਗੁਆਚੇ ਤਿੰਨ ਸੀ, ਲੱਭ ਗਏ ਚਾਰ। ਤੇ ਹੁਣ ਤੁਸੀਂ ਪਛਾਣ ਕਰਾ ਦਿਓ ਤੇ ਗਾਂਧੀ ਦੇ ਕਿਹੜੇ ਆ ਤੇ ਆਪਣੇ ਵਾਲਾ ਬਾਂਦਰ ਕਿਹੜਾ। ਮੈਂ ਤਾਂ ਸੋਚਿਆ ਸੀ ਮਰ ਗਏ ਹੋਣਗੇ, ਪਰ ਇਹਦਾ ਭੇਸ ਵਟਾ ਕੇ ਅੱਜ ਵੀ ਜਿਉਂਦੇ ਬੈਠੇ ਆ। ਜਿਹੜਾ ਅੰਨਾ ਬਾਂਦਰ ਆ ਨਾ, ਇਹ ਸਾਲਾ ਕਾਨੂੰਨ ਬਣ ਕੇ ਬਹਿ ਗਿਆ, ਜਿਹਦੇ ਅੱਖਾਂ ਤੇ ਪੱਟੀ ਆ ਤੇ ਮੋਢੇ ਤੇ ਫੀਤੀਆਂ ਵੀ ਲੱਗੀਆਂ ਵੀਆਂ। ਆਪਾਂ ਜਾਣਦੇ ਆ ਡੀਆਈਜੀ ਭੁੱਲਰ ਵਰਗਿਆਂ ਨੂੰ ਤੇ ਆ ਜੱਜ ਸਾਹਿਬ ਨੂੰ, ਜਿਨ੍ਹਾਂ ਦੇ ਘਰੇ ਕੀ ਆ ਗਾਂਧੀ ਸਾਹਿਬ ਪਾਏ ਗਏ ਆ, ਕਿਉਂਕਿ ਅੱਜ ਵੀ ਇਹ ਗਾਂਧੀ ਦੀ ਮੰਨਦੇ ਆ, ਕਿਉਂਕਿ ਬਾਂਦਰ ਹੀ ਗਾਂਧੀ ਦੇ ਆ। ਚੱਲਦੇ ਸਾਰੇ ਅੱਜ ਵੀ ਇਹ ਕੀ ਆ ਗਾਂਧੀ ਦੇ ਕਹਿਣੇ 'ਚ ਹੀ ਆ, ਕਿਉਂਕਿ ਗਾਂਧੀ ਸਾਹਿਬ ਅਮਰ ਨੇ। ਇਹਨਾਂ ਦੀ ਆਤਮਾ ਇੱਕ ਕੀ ਆ ਤਸਵੀਰ 'ਚ ਵੜ ਗਈ ਆ, ਜਿਹੜੀ ਤਸਵੀਰ ਜ਼ਿਆਦਾਤਰ ਕੀ ਆ ਆ ਗਾਂਧੀ ਦੇ ਤਿੰਨ ਬਾਂਦਰਾਂ ਦੇ ਘਰੋਂ ਥਿਆਉਂਦੀ ਆ। ਤੇ ਜਿਹੜਾ ਦੂਜਾ ਬੋਲਾ ਬਾਂਦਰ ਆ, ਜਿਹੜਾ ਕੰਨਾਂ ਤੇ ਹੱਥ ਧਰੀ ਬੈਠਾ, ਇਹ ਕਿਹੜਾਗਾ? ਇਹ ਸਰਕਾਰ ਆ ਸਾਡੀ, ਜਿਹੜੀ ਕੱਖ ਨਹੀਂ ਸੁਣਦੀ। ਉਹ ਲੋਕ ਚੀਕਾਂ ਮਾਰ-ਮਾਰ ਕੇ ਲੋਕਾਂ ਦੇ ਪੁੱਤ ਮਰੀ ਜਾਂਦੇ ਆ, ਮਾਵਾਂ ਵਿਲਕੀ ਜਾਂਦੀਆਂ ਨੇ। ਇਹ ਬਾਂਦਰ ਵੀ ਚਿਟਕਪੜੀਆ ਬਣ ਗਿਆ, ਇਹਦੀ ਵੀ ਪਛਾਣ ਨਹੀਂ ਆਉਂਦੀ। ਕਹਿੰਦਾ ਫਿਰਦਾ, ਕਹਿੰਦਾ ਮੈਂ ਚੁੱਲ੍ਹਿਆਂ ਦੇ ਵਿੱਚ ਕੀ ਆ ਅੱਗ ਦੁਬਾਰੇ ਕੀ ਆ ਮਚਾਊਂਗਾ, ਜਿਹੜੇ ਚੁੱਲ੍ਹੇ ਬੁਝ ਗਏ। ਮੈਂ ਕਹਿੰਦਾ ਚੁੱਲ੍ਹਿਆਂ ਦੀ ਅੱਗ ਤਾਂ ਇਹ ਤੋਂ ਮਚਾਈ ਨਹੀਂ ਗਈ, ਸਿਵਿਆਂ ਦੀ ਅੱਗ ਜ਼ਿਆਦਾ ਤੇਜ਼ ਕਰਤੀ। ਤੀਜਾ ਬਾਂਦਰ ਜਿਹੜਾ ਕੀ ਆ ਗੂੰਗਾ ਬਣਿਆ ਬੈਠਾ, ਮੂੰਹ ਤੇ ਹੱਥ ਧਰੀ ਬੈਠਾ, ਇਹ ਕਿਹੜਾ? ਇਹ ਗੋਦੀ ਮੀਡੀਆ ਦਾ ਪੈਸਾ ਫੇਕ ਤਮਾਸ਼ਾ ਦੇਖਦੇ ਕੀ ਆ ਰਾਹ ਤੇ ਚੱਲਦਾ। ਪੰਜਾਬ ਦੇ ਵਿੱਚ ਇਹ ਬਾਂਦਰ ਕਿੱਥੇ ਪਾਏ ਜਾਂਦੇ ਆ? ਜਾਂ ਤਾਂ ਪੁਲਿਸ ਸਟੇਸ਼ਨਾਂ 'ਚ ਪਾਏ ਜਾਂਦੇ ਆ ਜਾਂ ਵਿਧਾਨ ਸਭਾ 'ਚ ਪਾਏ ਜਾਂਦੇ ਆ। ਤੇ ਤੀਜੇ ਜਿਹੜੇ ਗੂੰਗੇ ਹੈਗੇ ਆ, ਇਹ ਬੋਲੇ ਬਾਂਦਰਾਂ ਦੇ ਘਰਾਂ 'ਚ ਅਕਸਰ ਦੇਖੇ ਜਾਂਦੇ ਆ। ਮੇਰਾ ਮਤਲਬ ਕੌਲੀ ਚੱਟ ਮੀਡੀਆ ਤੋਂ ਆ। ਤੇ ਤਿੰਨੇ ਬਾਂਦਰ ਕੀ ਆ ਹਾਜ਼ਰੀ ਕਿਹਦੀ ਭਰਦੇ ਆ? ਜਿਹਦੀ ਗਾਂਧੀ ਭਰਦਾ ਸੀ। ਗਾਂਧੀ ਕਿਹਦੀ ਭਰਦਾ ਸੀ? ਕਾਰਪੋਰੇਟਾਂ ਦੀ। ਉਹ ਬਿਰਲਾ ਹਾਊਸ ਜਿਹੜੇ 'ਚ ਰਹਿੰਦਾ ਸੀ, ਉਹ ਬਿਰਲਾ ਗਰੁੱਪ ਵਾਲਿਆਂ ਦੇ ਕੀ ਆ ਪਿਓ ਦਾਦਿਆਂ ਦੀ ਸੀਗਾ, ਕਿਉਂਕਿ ਗਾਂਧੀ ਦੀ ਯਾਰੀ ਉਦੋਂ ਵੀ ਕਾਰਪੋਰੇਟਾਂ ਨਾਲ ਸੀ, ਅੱਜ ਵੀ ਗਾਂਧੀ ਕੀ ਆ ਕਾਰਪੋਰੇਟਾਂ ਦੇ ਘਰੇ ਹੀ ਰਹਿੰਦਾ। ਚੌਥੇ ਬਾਂਦਰ ਜੇ ਕੀ ਆ ਤੁਸੀਂ ਨਹੀਂ ਹੈਗੇ ਤੇ ਦੂਜੇ ਤਿੰਨੇ ਬਾਂਦਰਾਂ ਨੂੰ ਕੀ ਆ ਕਾਬੂ ਕਰਨਾ ਲੋਚਦੇ ਹੋ, ਤਾਂ ਫਿਰ ਆਜੋ ਜੁਗਤ ਘੜੀਏ ਯਾਰ। ਇੱਕ ਨਵੰਬਰ ਨੂੰ ਦਸ ਵਜੇ ਗੁਰੂ ਨਾਨਕ ਭਵਨ ਲੁਧਿਆਣੇ ਦੇ ਵਿੱਚ ਪਹੁੰਚ ਜ਼ਰੂਰ ਜਾਇਓ, ਨਹੀਂ ਫਿਰ ਮੁੜ ਕੇ ਕੀ ਆ ਆਪਾਂ ਸਾਰੇ ਗੱਲਾਂ ਕਰੀ ਜਾਂਦੇ ਆ। ਬਥੇਰੇ ਕਹਿੰਦੇ ਆ ਬਾਈ ਤੁਸੀਂ ਬਹੁਤ ਚਿਰ ਦੇ ਰੌਲਾ ਪਾਉਂਦੇ ਹੋ, ਕਰਦੇ ਕੁਝ ਹੈ ਨਹੀਂ। ਕਰਨ ਵਾਸਤੇ ਕੀ ਆ ਤੁਹਾਡੀ ਲੋੜ ਆ, ਕਰਨਾ ਤੁਸੀਂ ਆ, ਮੈਂ ਨਹੀਂ ਕਰਨਾ। ਇੱਕ ਜੁਗਤ ਘੜੀ, ਉਹ ਜੁਗਤ ਕੀ ਆ ਤੁਹਾਡੇ ਨਾਲ ਸਾਂਝੀ ਕਰਨੀ ਆ। ਸਾਮ ਦਾਮ ਦੰਡ ਭੇਦ ਦੀ ਜਿਹੜੀ ਕਿ ਨੀਤੀ ਹੈਗੀ ਆ, ਉਹਨੂੰ ਕਿਵੇਂ ਟੱਕਰ ਦੇਣੀ ਆ, ਉਹਦੇ ਵਾਸਤੇ ਇੱਕ ਛੋਟੀ ਜਿਹੀ ਨੀਤੀ ਤਿਆਰ ਕਰਨੀ ਆ। ਤੇ ਤੁਹਾਡੇ ਕੋਲੇ ਵੀ ਬੜੇ ਕੀ ਆ ਸੁਝਾਅ ਹੋਣਗੇ ਜਿਹੜੇ ਸੋਸ਼ਲ ਮੀਡੀਆ ਤੇ ਅਕਸਰ ਦਿੰਦੇ ਰਹਿੰਦੇ ਹੋ, ਉਹ ਆ ਕੇ ਉੱਥੇ ਰੱਖਿਓ ਜ਼ਰੂਰ ਯਾਰ। ਬਾਕੀ ਜਿਨ੍ਹਾਂ ਨੇ ਲੱਤਾਂ ਖਿੱਚਣੀਆਂ ਲੱਤਾਂ ਖਿੱਚੀ ਜਾਇਓ। ਤੇ ਜਿਹੜੀ ਨੀਤੀ ਤੁਹਾਡੇ ਨਾਲ ਸਾਂਝੀ ਕਰਨੀ ਆ, ਜੇ ਤੁਸੀਂ ਬਾਂਹ ਖੜੀ ਕਰਕੇ ਉਸ ਨੀਤੀ ਦੇ ਕੀ ਆ ਨਾਲ ਤੁਰਦੇ ਹੋ, ਤਾਂ ਇੱਕ ਤੁਹਾਡੇ ਨਾਲ ਵਾਅਦਾ ਕਰਦੇ ਆ ਤੁਸੀਂ ਠੱਗੇ ਨਹੀਂ ਜਾਂਦੇ, ਕਿਉਂਕਿ ਉਹਦੇ 'ਚ ਕੀ ਆਪਾਂ ਰੁਪਈਆ ਕਿਸੇ ਨੂੰ ਦੇਣਾ ਨਹੀਂ, ਤਾਕਤ ਕਿਸੇ ਨੂੰ ਦੇਣੀ ਨਹੀਂ। ਉਹ ਜੁਗਤੀ ਐਸੀ ਆ, ਉਹਦੇ ਵਿੱਚ ਨਾ ਮੇਰੀ ਔਕਾਤ ਹੋਣੀ ਆ ਨਾ ਕਿਸੇ ਹੋਰ ਦੀ ਔਕਾਤ ਹੋਣੀ ਆ, ਤੇ ਉਹਦੇ 'ਚ ਮੰਨੀ ਕਿਹਦੀ ਜਾਣੀ ਆ? ਤੇ ਗੁਰੂ ਸਾਹਿਬ ਦੇ ਦਿੱਤੇ ਫਲਸਫੇ ਦੀ। ਸਾਨੂੰ ਤਰੀਕਾਕਾਰ ਹੀ ਐਸਾ ਦਿੱਤਾ ਸੀ ਉਹਨਾਂ ਨੇ ਜਿਹਦਾ ਕੋਈ ਤੋੜ ਹੀ ਹੈ ਨਹੀਂ ਪੂਰੇ ਕੀ ਆ ਦੁਨੀਆ ਦੇ ਵਿੱਚ। ਹੁਣ ਆ ਜਾਓ ਜੇ ਇਕੱਲੀਆਂ ਗੱਲਾਂ ਕਰਨ ਵਾਲੇ ਹੈ ਨਹੀਂ, ਇੱਕ ਨਵੰਬਰ ਨੂੰ ਜੇ ਇਹਨਾਂ ਤਿੰਨੇ ਬਾਂਦਰਾਂ ਦੇ ਤਪੇ ਵੇ ਹੋ ਗਾਂਧੀ ਵਾਲਿਆਂ ਦੇ, ਗੁਰੂ ਨਾਨਕ ਭਵਨ ਡੀਸੀ ਦਫ਼ਤਰ ਦੇ ਕੋਲੇ ਪੰਜਾਬੀ ਭਵਨ ਦੇ ਨਾਲ ਕੰਧ ਸਾਨਾ। ਲੇਟ ਨਾ ਹੋਇਓ, ਬ੍ਰੇਕਫਾਸਟ ਵੀ ਇਕੱਠੇ ਕਰਾਂਗੇ ਤੇ ਜਿਹੜੇ ਦੂਰੋਂ ਚੱਲ ਕੇ ਆਉਣਗੇ ਰਹਿਣ ਦਾ ਵੀ ਤੁਹਾਡਾ ਪ੍ਰਬੰਧ ਹੋਊ। ਪਰ ਉਦੋਂ ਪਹਿਲਾਂ ਫੋਨ ਜ਼ਰੂਰ ਕਰ ਲਿਓ, ਇਕਿਆਸੀ ਚਾਰ ਸੌ ਛਿਆਹਠ ਛਿਆਨਵੇਂ ਇੱਕ ਚੁਤਾਲੀ, ਚੁਰਾਨਵੇਂ ਛੇ ਸੌ ਛੱਤੀ ਅਠੱਤੀ ਇੱਕ ਸੌ ਪੰਜ, ਚੁਰਾਨਵੇਂ ਛੇ ਸੌ ਉਨਤਾਲੀ ਚੌਂਤੀ ਹਜ਼ਾਰ। ਤੇ ਸਾਡੇ ਧੀਆਂ ਪੁੱਤਾਂ ਦੀ ਕਿਸਮਤ ਦੀ ਉਲਝੀ ਤਾਣੀ ਦਾ ਤੰਦ ਫੜਨ ਆਇਓ, ਆਪਦੇ ਪੁੱਤ ਬਚਾਓ, ਪੰਜਾਲੀ ਆਪਦੇ ਗਲ ਪਾਓ, ਨਹੀਂ ਫਿਰ ਤਿੰਨੇ ਗਾਂਧੀ ਦੇ ਬਾਂਦਰਾਂ ਤੋਂ ਬੈਠੇ ਕੁੱਟ ਖਾਓ।